ਬਾਈ ਇੱਕ ਨਾ ਕਰਨ ਕਰਾਉਣ ਵਾਲੇ ਲੈ ਲਿਆ ਮੇਰੇ ਸਾਲਿਆਂ ਨੇ। ਸਾਲਾ ਇੱਕ ਅੱਧਾ ਕੰਮ ਸੈੱਟ ਹੁੰਦਾ ਤੇ ਦੂਜਾ ਖਰਾਬ ਹੋ ਜਾਂਦਾ। ਜਿਹੜਾ ਕਿਸੇ ਦਾ ਮਾੜਾ ਕਰਦਾ ਨਾ ਇੱਦਾਂ ਸਿਆਣਿਆਂ ਕੋਲ ਜਾ ਜਾ ਕੇ, ਤੇ ਉਹਦਾ ਐਂਡ ਬਹੁਤ ਮਾੜਾ ਹੁੰਦਾ, ਕੀੜੇ ਪੈ ਕੇ ਮਰਦਾ ਇਹੋ ਜਿਹਾ। ਤੇ ਜਿਹੜੇ ਵੀ ਅੱਜ ਕੱਲ੍ਹ ਦੇ ਬਾਬੇ ਆ ਕਾਲੇ ਇਲਮ ਵਾਲੇ, ਜਿਹੜਾ ਇਹੋ ਜਿਹਾ ਕੰਮ ਕਰਦੇ ਆ, ਉਹ ਭੈਣ ਚੋਦਾਂ ਨੂੰ ਇਹੋ ਜਿਹੀ ਮੌਤ ਮਰਨਗੇ ਨਾ ਮੇਰੇ ਸਾਲੇ, ਉਹ ਸਾਰੀ ਜ਼ਿੰਦਗੀ ਚੇਤੇ ਰੱਖਣਗੇ। ਕੁੱਤੇ ਦੀ ਮੌਤ ਮਰਨਗੇ ਭੈਣ ਕਢਾਵੇ। ਜਿਹੜੇ ਪੈਸੇ ਲੈ ਕੇ ਭੈਣ ਦੇ ਯਾਰ ਲੋਕਾਂ ਦਾ ਮਾੜਾ ਕਰਦੇ ਮੇਰੇ ਸਾਲੇ। ਮ ਜਿੰਨਾ ਮਰਜ਼ੀ ਮੱਚ ਲਾ, ਜਿੰਨਾ ਮਰਜ਼ੀ ਸੜ ਲਾ, ਜਿੰਨਾ ਮਰਜ਼ੀ ਮੈਂ ਕਹਿੰਦਾ ਟੂਣੇ ਟੱਪੇ ਕਰਾ ਲਓ, ਕੁਛ ਨਹੀਂ ਬਣਨਾ। ਠੀਕ ਆ। ਤੇ ਟੂਣੇ ਟੱਪੇ ਕਰਾਏ ਕਿਸੇ ਦਾ ਹਨਾ ਕਾਮਯਾਬੀ ਮਿਲਦੀ ਹੁੰਦੀ, ਫਿਰ ਤਾਂ ਅਗਲਾ ਕਹੇ ਤਾਂ ਕਰਾਈ ਜਾਵੇ, ਕਰਾਈ ਜਾਵੇ ਵੀ ਮੈਂ ਤਕੜਾ ਹੋ ਜਾਊਂਗਾ। ਤਕੜਾ ਤੁਕੜਾ ਕੋਈ ਨਹੀਂ ਹੋਣਾ, ਗਰੀਬੀ ਇੰਨੀ ਕੁ ਆ ਜਾਣੀ ਨਾ, ਰੋਟੀ ਨੂੰ ਵੀ ਬੰਦਾ ਤਰਸੂਗਾ ਜਿਹੜਾ ਇਹੋ ਜਿਹਾ ਕੰਮ ਕਰਦਾ। ਇਹ ਮੇਰੀ ਗੱਲ ਯਾਦ ਰੱਖ ਲਿਓ। ਨਾ ਸਿਆਣਿਆਂ 'ਤੇ ਜਾਓ, ਨਾ ਕਿਸੇ ਦਾ ਮਾੜਾ ਕਰੋ। ਕੀ ਦੱਸਾਂ ਤੁਹਾਨੂੰ, ਮੈਂ ਅੱਕਿਆ ਪਿਆ ਭੈਣ ਚੋਦ ਇਹੋ ਜਿਹੇ ਲੋਕਾਂ ਤੇ, ਮੇਰੇ ਸਾਲਿਆਂ ਤੇ।